ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਪੂਰਾ ਸੁਣ ਕੇ ਕਮੈਂਟ ਕਰਨਾ ਨਾ ਭੁੱਲਣਾ। ਜੇ ਕਹਾਣੀ ਵਿੱਚ ਕੋਈ ਗਲਤੀ ਜਾਂ ਕਮੀ ਰਹਿ ਗਈ ਤਾਂ ਉਹ ਵੀ ਤੁਸੀਂ ਆਪਣੇ ਕਮੈਂਟ ਰਾਹੀਂ ਦੱਸਣ ਦੀ ਖੇਚਲ ਕਰਨੀ, ਤਾਂ ਕਿ ਇਹੋ ਜਿਹੀ ਗਲਤੀ ਫਿਰ ਦੁਬਾਰਾ ਨਾ ਹੋਵੇ। ਸ਼ੁਰੂ ਕਰਦੇ ਹਾਂ ਜੀ ਕਹਾਣੀ। ਰਾਣੀ ਨੇ ਚੋਰ ਨੂੰ ਕਿਹਾ ਕਿ ਪਹਿਲਾਂ ਤੂੰ ਮੇਰੀ ਖਵਾਇਸ਼ ਪੂਰੀ ਕਰ, ਮੈਂ ਜੋ ਤੇਰੇ ਅੱਗੇ ਅੱਧ ਕੱਪੜਿਆਂ ਵਿੱਚ ਖੜ੍ਹੀ ਹਾਂ, ਫਿਰ ਤੂੰ ਚੋਰੀ ਕਰ ਲਵੀਂ, ਨਹੀਂ ਤਾਂ ਮੈਂ ਤੇਰਾ ਕਤਲ ਕਰ ਦੇਵਾਂਗੀ। ਪਰ ਚੋਰ ਨੇ ਉਸ ਨੂੰ ਆਪਣੀ ਸ਼ਰਤ ਦੱਸ ਕੇ ਹੈਰਾਨ ਕਰ ਦਿੱਤਾ ਤੇ ਰਾਣੀ ਨੇ ਇੱਕਦਮ ਹੀ ਆਪਣੇ ਇੱਕ ਰਾਜ ਵਿੱਚ ਇੱਕ ਚੋਰ ਰਹਿੰਦਾ ਸੀ। ਉਸ ਦਾ ਨਾਮ ਅਬਦੁਲ ਸੀ। ਉਹ ਆਪਣੇ ਪਰਿਵਾਰ ਵਿੱਚ ਖੁਸ਼ੀ-ਖੁਸ਼ੀ ਰਹਿੰਦਾ ਸੀ। ਉਸ ਦੀ ਪਤਨੀ ਤੇ ਉਸ ਦੇ ਦੋ ਬੱਚੇ ਸੀ। ਉਹ ਉਹਨਾਂ ਦਾ ਢਿੱਡ ਚੋਰੀ ਕਰਕੇ ਹੀ ਭਰਦਾ ਸੀ। ਉਹ ਛੋਟੀਆਂ-ਛੋਟੀਆਂ ਚੋਰੀਆਂ ਕਰਕੇ ਥੱਕ ਗਿਆ ਸੀ। ਇੱਕ ਵਾਰੀ 'ਚ ਵੱਡਾ ਹੱਥ ਮਾਰਨਾ ਚਾਹੁੰਦਾ ਸੀ। ਉਸ ਨੇ ਸੋਚਿਆ ਕਿ ਅੱਜ ਰਾਤ ਰਾਜ ਮਹਿਲ ਵਿੱਚ ਚੋਰੀ ਕੀਤੀ ਜਾਵੇ। ਜਦੋਂ ਉਹ ਚੋਰੀ ਕਰਨ ਗਿਆ ਤਾਂ ਉੱਥੇ ਖਜ਼ਾਨੇ ਤੇ ਬਹੁਤ ਤਕੜਾ ਪਹਿਰਾ ਸੀ। ਉੱਥੇ ਤਾਂ ਕੋਈ ਚਿੜੀ ਵੀ ਫੜਕ ਨਹੀਂ ਸਕਦੀ ਸੀ, ਤਾਂ ਉਹ ਚੋਰੀ ਕਿਸ ਤਰ੍ਹਾਂ ਕਰਦਾ? ਉਸਨੇ ਉੱਥੋਂ ਜਾਣਾ ਹੀ ਚੰਗਾ ਸਮਝਿਆ, ਪਰ ਜਾਂਦੇ ਜਾਂਦੇ ਸੋਚਿਆ ਕਿ ਇਸ ਤਰ੍ਹਾਂ ਖਾਲੀ ਹੱਥ ਜਾਣ ਦਾ ਕੀ ਫਾਇਦਾ, ਕਿਉਂ ਨਾ ਰਾਜ ਮਹਿਲ ਵਿੱਚ ਰਾਜੇ ਦੇ ਕਮਰੇ ਵਿੱਚ ਜਾਵਾਂ ਤੇ ਜਦੋਂ ਰਾਜਾ ਸੌਂ ਜਾਵੇ ਤੇ ਉਸ ਦੇ ਕੱਪੜੇ ਪਾ ਕੇ ਰਾਜ ਮਹਿਲ ਦੇ ਖਜ਼ਾਨੇ ਤੇ ਪਹੁੰਚ ਜਾਵਾਂ, ਜਿਸ ਕਰਕੇ ਸਿਪਾਹੀਆਂ ਨੂੰ ਮੂੰਹ ਤੇ ਕੱਪੜਾ ਲੈਣ ਕਰਕੇ ਪਤਾ ਨਹੀਂ ਲੱਗੇਗਾ ਤੇ ਮੈਂ ਸਾਰਾ ਖਜ਼ਾਨਾ ਲੈ ਕੇ ਰਫੂ ਚੱਕਰ ਹੋ ਜਾਵਾਂਗਾ। ਜਦੋਂ ਉਹ ਰਾਜੇ ਦੇ ਕਮਰੇ ਵਿੱਚ ਦੇਖਦਾ ਹੈ ਤਾਂ ਰਾਜਾ ਸੁੱਤਾ ਪਿਆ ਹੁੰਦਾ, ਪਰ ਉਸ ਦੀ ਰਾਣੀ ਆਪਣੇ ਅੱਧੇ ਕੱਪੜਿਆਂ ਵਿੱਚ ਉਸ ਵੱਲ ਦੇਖੀ ਜਾਂਦੀ ਹੈ। ਚੋਰ ਉੱਥੇ ਹੀ ਖੜ੍ਹ ਜਾਂਦਾ ਹੈ ਤੇ ਰਾਣੀ ਦੇ ਸੌਣ ਦਾ ਇੰਤਜ਼ਾਰ ਕਰਦਾ, ਪਰ ਰਾਣੀ ਕਾਫੀ ਟਾਈਮ ਤੱਕ ਜਾਗਦੀ ਰਹਿੰਦੀ ਹੈ। ਉਸ ਚੋਰ ਦਾ ਹੱਥ ਗਲਾਸ ਵਾਲੇ ਪਾਣੀ ਵਿੱਚ ਵੱਜ ਜਾਂਦਾ ਤੇ ਪਾਣੀ ਡੁੱਲ੍ਹ ਜਾਂਦਾ। ਉਸ ਨੂੰ ਡਰ ਲੱਗਦਾ ਕਿ ਹੁਣ ਤਾਂ ਰਾਜਾ ਉੱਠ ਖੜ੍ਹੇਗਾ, ਪਰ ਰਾਜਾ ਨਹੀਂ ਉੱਠਦਾ। ਰਾਣੀ ਉਸ ਦੇ ਸਿਰਹਾਣੇ ਤਲਵਾਰ ਲੈ ਕੇ ਖੜ੍ਹੀ ਹੁੰਦੀ ਹੈ, ਉਸੇ ਤਰ੍ਹਾਂ ਅੱਧੇ ਕੱਪੜੇ ਪਾਏ ਹੁੰਦੇ ਆ। ਚੋਰ ਉਸ ਨੂੰ ਦੇਖ ਕੇ ਘਬਰਾ ਜਾਂਦਾ, ਉਸ ਦੇ ਹੱਥ ਪੈਰ ਫੁੱਲ ਜਾਂਦੇ ਆ। ਰਾਣੀ ਉਹਨੂੰ ਪੁੱਛਦੀ ਆ ਕਿ ਤੂੰ ਕੌਣ? ਉਹ ਕਹਿੰਦਾ, ਮੈਂ ਇੱਕ ਛੋਟਾ ਜਿਹਾ ਚੋਰ ਹਾਂ ਤੇ ਮੈਂ ਚੋਰੀ ਕਰਨ ਆਇਆ ਤਾਂ ਕਿ ਆਪਣੇ ਜਵਾਕਾਂ ਦਾ ਢਿੱਡ ਭਰ ਸਕਾਂ। ਪਰ ਰਾਣੀ ਉਸ ਨੂੰ ਕਹਿੰਦੀ ਆ ਕਿ ਪਹਿਲਾਂ ਤੈਨੂੰ ਮੇਰੀ ਅਧੂਰੀ ਖਵਾਇਸ਼ ਪੂਰੀ ਕਰਨੀ ਪਵੇਗੀ, ਜਿਹੜੀ ਮੇਰੇ ਅੰਦਰ ਅੱਗ ਲੱਗੀ ਆ ਤੈਨੂੰ ਬੁਝਾਉਣੀ ਪਵੇਗੀ। ਤੂੰ ਬਹੁਤ ਹੀ ਤਾਕਤਵਰ ਆਦਮੀ ਲੱਗਦਾ, ਨਾਲੇ ਆਪ ਖੁਸ਼ ਹੋ ਤੇ ਨਾਲੇ ਮੈਨੂੰ ਖੁਸ਼ ਕਰ। ਰਾਣੀ ਦੀ ਗੱਲ ਸੁਣ ਕੇ ਚੋਰ ਡਰ ਜਾਂਦਾ ਹੈ। ਰਾਣੀ, ਮੈਂ ਤੇਰੇ ਨਾਲ ਇਹ ਸਭ ਕੁਝ ਨਹੀਂ ਕਰ ਸਕਦਾ। ਪਰ ਰਾਣੀ ਦੇ ਸਿਰ ਤੇ ਤਾਂ ਭੂਤ ਸਵਾਰ ਸੀ। ਚੋਰ ਉਸ ਨੂੰ ਕਹਿੰਦਾ ਹੈ ਕਿ ਠੀਕ ਹੈ, ਮੈਂ ਤੇਰੇ ਨਾਲ ਸਭ ਕੁਝ ਕਰਨ ਨੂੰ ਤਿਆਰ ਹਾਂ, ਪਰ ਇਸ ਤੋਂ ਪਹਿਲਾਂ ਮੈਂ ਬਾਥਰੂਮ ਜਾਣਾ। ਰਾਣੀ ਉਸ ਨੂੰ ਇਸ਼ਾਰੇ ਕਰਕੇ ਬਾਥਰੂਮ ਜਾਣ ਦਾ ਕਹਿੰਦੀ ਹੈ। ਉਹ ਚੁੱਪ ਕਰਕੇ ਉੱਥੋਂ ਭੱਜ ਜਾਂਦਾ, ਪਰ ਜਦੋਂ ਭੱਜ ਕੇ ਬਾਹਰ ਜਾਂਦਾ ਤਾਂ ਇੱਕ ਸਿਪਾਹੀ ਉਸ ਨੂੰ ਰੋਕ ਲੈਂਦਾ ਤੇ ਉਸ ਤੋਂ ਪੁੱਛ-ਗਿੱਛ ਕਰਦਾ। ਉਹ ਸਾਰੀ ਗੱਲ ਸਿਪਾਹੀ ਨੂੰ ਦੱਸ ਦਿੰਦਾ। ਰਾਣੀ ਉਸ ਤੋਂ ਆਪਣੇ ਜਿਸਮ ਦੀ ਖੁਆਇਸ਼ ਪੂਰੀ ਕਰਾਉਣਾ ਚਾਹੁੰਦੀ ਹੈ। ਇਹ ਮੈਂ ਨਹੀਂ ਕਰ ਸਕਦਾ। ਸਿਪਾਹੀ ਉਸ ਨੂੰ ਕਹਿੰਦਾ, ਮੈਂ ਤੈਨੂੰ ਇਸ ਤਰ੍ਹਾਂ ਜਾਨ ਨਹੀਂ ਦੇ ਸਕਦਾ। ਤੂੰ ਉਸ ਰਾਣੀ ਨੂੰ ਕਹਿ ਕਿ ਪਹਿਲਾਂ ਰਾਜੇ ਨੂੰ ਆਪਣੇ ਹੱਥੀਂ ਮਾਰ ਦੇ। ਚੋਰ ਡਰ ਜਾਂਦਾ ਕਿ ਹੁਣ ਤਾਂ ਮੈਂ ਮਰਿਆ ਹੀ ਮਰਿਆ। ਜੇ ਮੈਂ ਰਾਜੇ ਦਾ ਨਾਂ ਕਹੂੰਗਾ ਤਾਂ ਮੈਨੂੰ ਇਹ ਸਿਪਾਹੀ ਮਾਰੂਗਾ। ਫਿਰ ਉਹ ਹੌਸਲਾ ਕਰਕੇ ਰਾਣੀ ਕੋਲ ਜਾਂਦਾ ਤੇ ਰਾਣੀ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੀ ਸ਼ਰਤ ਮੰਨ ਲਊਂਗਾ, ਪਰ ਇਸ ਤੋਂ ਪਹਿਲਾਂ ਤੁਹਾਨੂੰ ਰਾਜੇ ਨੂੰ ਮਾਰਨਾ ਪਵੇਗਾ। ਜੇ ਰਾਜਾ ਉੱਠ ਗਿਆ ਤਾਂ ਉਸਨੇ ਸਾਨੂੰ ਦੋਵਾਂ ਨੂੰ ਨਹੀਂ ਛੱਡਣਾ। ਰਾਣੀ ਦੇ ਦਿਮਾਗ ਤੇ ਭੂਤ ਸਵਾਰ ਸੀ। ਉਸਨੇ ਇੱਕਦਮ ਸੁੱਤੇ ਪਏ ਰਾਜੇ ਦਾ ਸਿਰ ਵੱਢ ਦਿੱਤਾ। ਜਦੋਂ ਉਸਦਾ ਸਿਰ ਵੱਢਿਆ ਤਾਂ ਰਾਣੀ ਕੰਬਣ ਲੱਗ ਪਈ। ਸਾਰੇ ਮਹਿਲ ਵਿੱਚ ਖੂਨ ਹੀ ਖੂਨ ਫੈਲ ਗਿਆ। ਰਾਣੀ ਬੇਹੋਸ਼ ਹੋ ਗਈ। ਇਸ ਟਾਈਮ ਚੋਰ ਭੱਜਣ ਵਿੱਚ ਕਾਮਯਾਬ ਹੋ ਗਿਆ। ਰਾਣੀ ਰੋਂਦੀ ਬੇਹੋਸ਼ ਹੋ ਗਈ। ਸਾਰੇ ਮਹਿਲ ਵਿੱਚ ਇਹ ਗੱਲ ਫੈਲ ਗਈ ਕਿ ਸੁੱਤੇ ਪਏ ਰਾਜੇ ਦਾ ਕਿਸੇ ਨੇ ਕਤਲ ਕਰ ਦਿੱਤਾ। ਸਿਪਾਹੀ ਨੂੰ ਇਹ ਰਾਜ਼ ਪਤਾ ਸੀ। ਉਸਨੇ ਕਿਹਾ ਕਿ ਸੋਚਿਆ ਕਿ ਕਤਲ ਚੋਰ ਨੇ ਕੀਤਾ ਜਾਂ ਰਾਣੀ ਨੇ, ਪਰ ਇਹ ਸਹੀ ਨਹੀਂ ਪਤਾ ਸੀ ਕਿ ਕਿਸ ਨੇ ਕੀਤਾ। ਰਾਣੀ ਉੱਚੀ ਉੱਚੀ ਰੋਂਦੀ ਹੈ ਤੇ ਆਪਣੇ ਪਤੀ ਨਾਲ ਸਤੀ ਹੋਣ ਦਾ ਫੈਸਲਾ ਕਰਦੀ ਹੈ। ਸਾਰੇ ਰਾਣੀ ਤੇ ਹੁਣ ਸ਼ੱਕ ਨਹੀਂ ਕਰਦੇ। ਰਾਣੀ ਨੇ ਆਪਣੇ ਪਤੀ ਨੂੰ ਮਾਰਿਆ, ਕਿਉਂਕਿ ਜੇ ਉਸਨੇ ਮਾਰਿਆ ਹੁੰਦਾ ਤਾਂ ਉਹ ਉਸਦੀ ਚਿਖਾ ਵਿੱਚ ਨਾ ਮਰਦੀ। ਰਾਣੀ ਨੂੰ ਵੀ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਜਾਂਦਾ ਤੇ ਉਹਨੂੰ ਸ਼ਮਸ਼ਾਨ ਘਾਟ ਵਿੱਚ ਲੈ ਕੇ ਜਾਂਦੇ। ਸਾਰੇ ਉਸ ਦੇ ਉੱਪਰ ਲੱਕੜੀਆਂ ਰੱਖਦੇ। ਆਖਰੀ ਲੱਕੜੀ ਉਹੀ ਸਿਪਾਹੀ ਰੱਖਦਾ ਤੇ ਉਹ ਰਾਣੀ ਦੇ ਕੰਨ ਵਿੱਚ ਆ ਕੇ ਕਹਿੰਦਾ ਕਿ ਰਾਜੇ ਦਾ ਕਤਲ ਤੁਸੀਂ ਨਹੀਂ ਕੀਤਾ, ਚੋਰ ਨੇ ਕੀਤਾ। ਰਾਣੀ ਸੋਚਦੀ ਆ ਕਿ ਮੇਰਾ ਇਹ ਰਾਜ ਇਸ ਸਿਪਾਹੀ ਨੂੰ ਪਤਾ ਲੱਗ ਗਿਆ। ਉਹ ਕਹਿੰਦੀ ਆ ਕਿ ਇੱਥੋਂ ਜੰਗਲ ਵਿੱਚ ਇੱਕ ਝੌਂਪੜੀ ਬਣੀ, ਉੱਥੇ ਜਾ ਕੇ ਤੈਨੂੰ ਜਵਾਬ ਮਿਲ ਜਾਊਗਾ। ਨਾ ਤਾਂ ਰਾਜੇ ਦਾ ਕਤਲ ਮੈਂ ਕੀਤਾ ਤੇ ਨਾ ਹੀ ਚੋਰ ਨੇ। ਸਿਪਾਹੀ ਪੂਰੀ ਤਰ੍ਹਾਂ ਪਰੇਸ਼ਾਨ ਹੋ ਜਾਂਦਾ। ਉਹ ਦੂਸਰੇ ਦਿਨ ਉਸ ਜੰਗਲ ਵੱਲ ਤੁਰ ਪੈਂਦਾ। ਉਹ ਇੱਕ ਝੌਂਪੜੀ ਕੋਲ ਜਾ ਕੇ ਕਹਿੰਦਾ ਹੈ ਕਿ ਮੈਂ ਤੁਹਾਡੇ ਕੋਲੋਂ ਇਸ ਸਵਾਲ ਦਾ ਜਵਾਬ ਮੰਗਣ ਆਇਆ ਕਿ ਰਾਜੇ ਦਾ ਕਤਲ ਕਿਸ ਨੇ ਕੀਤਾ। ਉਹ ਬੁੜੀ ਕਹਿੰਦੀ ਹੈ, ਤੈਨੂੰ ਮੈਂ ਸਭ ਕੁਝ ਦੱਸ ਦੇਵਾਂਗੀ, ਪਹਿਲਾਂ ਤੂੰ ਇਸ ਬੱਕਰੇ ਦਾ ਸਿਰ ਧੜ ਤੋਂ ਅਲੱਗ ਕਰ ਦੇ। ਜਦੋਂ ਉਹ ਬੱਕਰੇ ਦਾ ਸਿਰ ਧੜ ਤੋਂ ਅਲੱਗ ਕਰਦਾ ਤਾਂ ਉਹ ਸਿਰ ਉਸਦੇ ਹੱਥ ਵਿੱਚ ਆ ਜਾਂਦਾ ਤੇ ਉਸ ਨੂੰ ਆਪਣੇ ਨਾਲ ਲੈ ਕੇ ਇੱਕ ਗੁਫਾ ਕੋਲ ਪਹੁੰਚ ਜਾਂਦਾ। ਗੁਫਾ ਕੋਲ ਜਾ ਕੇ ਉਹ ਸਿਰ ਥੱਲੇ ਡਿੱਗ ਪੈਂਦਾ। ਗੁਫਾ ਨੂੰ ਦੇਖ ਕੇ ਉਸ ਸਿਪਾਹੀ ਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਜੰਗਲ ਵਿੱਚ ਕੋਈ ਗੁਫਾ ਵੀ ਹੈ। ਉਹ ਗੁਫਾ ਦੇ ਬਾਹਰ ਖੜ੍ਹ ਜਾਂਦਾ। ਉਸ ਗੁਫਾ ਵਿੱਚ ਇੱਕ ਦੈਂਤ ਤੇ ਉਸ ਦੀ ਬੇਟੀ ਰਹਿੰਦੀ ਸੀ। ਉਹ ਦੈਂਤ ਬਾਹਰ ਚਲਾ ਗਿਆ। ਉਸ ਦੀ ਬੇਟੀ ਇਕੱਲੀ ਗੁਫਾ ਵਿੱਚ ਸੀ। ਉਸ ਨੂੰ ਮਨੁੱਖ ਦੀ ਸਮੈਲ ਆਉਂਦੀ ਹੈ। ਉਸਨੇ ਬਾਹਰ ਜਾ ਕੇ ਦੇਖਿਆ ਤਾਂ ਇੱਕ ਹੱਟਾ-ਕੱਟਾ ਨੌਜਵਾਨ ਉਸ ਦੇ ਅੱਗੇ ਖੜ੍ਹਾ ਸੀ। ਉਸ ਨੂੰ ਦੇਖ ਕੇ ਉਹਦੇ ਜਜ਼ਬਾਤ ਮਚਲਣ ਲੱਗੇ।
ਉਹਨੇ ਸੋਹਣੀ ਕੁੜੀ ਦਾ ਰੂਪ ਲੈ ਕੇ ਸਿਪਾਹੀ ਦੇ ਅੱਗੇ ਆ ਗਈ। ਸਿਪਾਹੀ ਉਸ ਨੂੰ ਦੇਖ ਕੇ ਮੰਤਰ ਮੁਗਧ ਹੋ ਗਿਆ, ਕਿਉਂਕਿ ਇਹੋ ਜਿਹੀ ਕੁੜੀ ਉਸਨੇ ਕਿਤੇ ਨਹੀਂ ਦੇਖੀ ਸੀ। ਉਹ ਉਸ ਨਾਲ ਗੁਫਾ ਵਿੱਚ ਚਲਾ ਗਿਆ। ਦੈਂਤ ਦੀ ਕੁੜੀ ਪੂਰੀ ਤਰ੍ਹਾਂ ਉਸ ਨਾਲ ਖੁਸ਼ ਹੋ ਗਈ ਤੇ ਇਹ ਵੀ ਉਸ ਨਾਲ ਇਹ ਸਭ ਕੁਝ ਕਰਕੇ ਨਿਹਾਲ ਹੋ ਗਿਆ, ਕਿਉਂਕਿ ਇਹੋ ਜਿਹਾ ਤਾਂ ਉਸਨੇ ਕਦੀ ਮਹਿਸੂਸ ਨਹੀਂ ਕੀਤਾ। ਜਿਵੇਂ ਦੈਂਤ ਦੀ ਕੁੜੀ ਪੂਰੀ ਖੁਸ਼ ਹੋ ਗਈ ਤਾਂ ਦੈਂਤ ਦੇ ਆਉਣ ਦੀ ਆਵਾਜ਼ ਉਹਨੂੰ ਆਈ। ਉਸਨੇ ਉਸ ਨੂੰ ਮੱਖੀ ਬਣਾ ਕੇ ਕੰਧ ਤੇ ਲਾ ਦਿੱਤਾ। ਦੈਂਤ ਨੇ ਆ ਕੇ ਆਪਣੀ ਬੇਟੀ ਨੂੰ ਪੁੱਛਿਆ ਕਿ ਇੱਥੇ ਕਿਸੇ ਆਦਮੀ ਦੀ ਸਮੈਲ ਆ ਰਹੀ। ਉਹ ਕਹਿੰਦੀ, ਇੱਥੇ ਕੋਈ ਨਹੀਂ ਆਇਆ, ਜੇ ਕੋਈ ਆਇਆ ਹੁੰਦਾ ਤਾਂ ਮੈਂ ਉਸ ਨੂੰ ਜਾਣ ਦਿੰਦੀ। ਉਸਨੇ ਆਪਣੀਆਂ ਗੱਲਾਂ ਵਿੱਚ ਆਪਣੇ ਪਿਓ ਨੂੰ ਪੂਰੀ ਤਰ੍ਹਾਂ ਉਲਝਾ ਲਿਆ। ਹੁਣ ਜਦੋਂ ਦੈਂਤ ਉਸ ਗੁਫਾ ਵਿੱਚ ਹੁੰਦਾ ਤਾਂ ਉਹ ਸਿਪਾਹੀ ਨੂੰ ਮੱਖੀ ਬਣਾ ਦਿੰਦੀ ਤੇ ਜਦੋਂ ਉਹ ਚਲਾ ਜਾਂਦਾ ਤਾਂ ਉਸ ਨੂੰ ਉਸ ਦਾ ਰੂਪ ਦੇ ਦਿੰਦੀ ਤੇ ਆਪ ਸੋਹਣੀ ਕੁੜੀ ਬਣ ਕੇ ਉਸ ਦੇ ਨਾਲ ਰੰਗ ਰਲੀਆਂ ਬਣਾਉਂਦੀ। ਉਹ ਦੋਨੇ ਬਹੁਤ ਖੁਸ਼ ਸੀ। ਸਿਪਾਹੀ ਤਾਂ ਉਸ ਕੁੜੀ ਨੂੰ ਦੇਖ ਕੇ ਆਪਣੇ ਬਾਲ ਬੱਚੇ ਵੀ ਭੁੱਲ ਗਿਆ ਸੀ। ਫਿਰ ਕਿੰਨੇ ਦਿਨ ਉਸ ਕੁੜੀ ਦੇ ਨਾਲ ਉਸਨੇ ਸਾਰਾ ਕੁਝ ਕੀਤਾ। ਹੁਣ ਸਿਪਾਹੀ ਦੇ ਵਿੱਚ ਉਹ ਹਿੰਮਤ ਨਹੀਂ ਰਹੀ ਸੀ। ਉਸ ਨੂੰ ਆਪਣੇ ਘਰ ਦੀ ਯਾਦ ਆਉਣ ਲੱਗੀ। ਇੱਕ ਰਾਤ ਉਹ ਉੱਥੋਂ ਭੱਜ ਕੇ ਆ ਗਿਆ, ਆਪਣੇ ਘਰ ਪਹੁੰਚ ਗਿਆ। ਆਪਣੀ ਪਤਨੀ ਤੇ ਬੱਚਿਆਂ ਨੂੰ ਮਿਲ ਕੇ ਬਹੁਤ ਖੁਸ਼ ਹੋਇਆ, ਪਰ ਉਸ ਦੇ ਦਿਲ ਤੇ ਦਿਮਾਗ ਤੇ ਉਹੀ ਕੁੜੀ ਛਾਈ ਹੋਈ ਸੀ। ਨਾ ਉਸ ਦਾ ਖਾਣ ਨੂੰ ਕੁਝ ਜੀ ਕਰਦਾ ਤੇ ਨਾ ਹੀ ਕਿਸੇ ਨਾਲ ਗੱਲ ਕਰਨ ਨੂੰ। ਉਹ ਕੁੜੀ ਤਾਂ ਹੈ ਹੀ ਇੱਕ ਪਰੀਆਂ ਵਰਗੀ ਸੀ। ਇਹੋ ਜਿਹੀ ਸੋਹਣੀ ਤਾਂ ਉਸਨੇ ਕਿਤੇ ਦੇਖੀ ਨਹੀਂ ਸੀ। ਉਹ ਹੁਣ ਕੀ ਕਰ ਸਕਦਾ ਸੀ, ਕਿਉਂਕਿ ਉਹ ਰਸਤਾ ਵੀ ਭੁੱਲ ਗਿਆ ਸੀ। ਪਹਿਲਾਂ ਉਸਨੂੰ ਇਹ ਰਸਤਾ ਉਸ ਬੁੱਢੀ ਨੇ ਦਿੱਤਾ ਸੀ। ਉਸਨੇ ਹਿੰਮਤ ਕਰਕੇ ਫਿਰ ਉਸ ਕੁੜੀ ਬੁੱਢੀ ਕੋਲ ਗਿਆ। ਉਸ ਨੂੰ ਕਹਿਣ ਲੱਗਾ ਕਿ ਮੈਂ ਫਿਰ ਉੱਥੇ ਜਾਣਾ ਚਾਹੁੰਦਾ। ਉਹ ਬੁੱਢੀ ਪੂਰੀ ਤਰ੍ਹਾਂ ਸਮਝ ਚੁੱਕੀ ਸੀ ਕਿ ਇਸ ਦੇ ਦਿਮਾਗ ਵਿੱਚ ਰਾਜੇ ਦਾ ਖਿਆਲ ਨਿਕਲ ਗਿਆ। ਉਹ ਕਹਿਣ ਲੱਗੀ, ਪਹਿਲਾਂ ਤਾਂ ਮੇਰੇ ਕੋਲ ਇੱਕ ਬੱਕਰਾ ਸੀ ਜਿਸ ਦਾ ਸਿਰ ਵੱਢ ਕੇ ਤੂੰ ਉੱਥੇ ਪਹੁੰਚ ਗਿਆ ਸੀ। ਹੁਣ ਮੈਂ ਕੀ ਕਰ ਸਕਦੀ ਹਾਂ? ਬਾਅਦ ਵਿੱਚ ਸਿਪਾਹੀ ਉਸ ਦੇ ਪੈਰਾਂ ਵਿੱਚ ਬੈਠ ਗਿਆ, ਤਰਲੇ ਮਿੰਨਤਾਂ ਕਰਨ ਲੱਗਾ। ਉਸਨੇ ਕਿਹਾ ਕਿ ਆਪਣਾ ਬੇਟਾ ਮੇਰੇ ਕੋਲ ਲੈ ਕੇ ਆ। ਸਿਪਾਹੀ ਨੂੰ ਇਹ ਕੰਮ ਬਹੁਤ ਸੌਖਾ ਲੱਗਿਆ। ਅਗਲੇ ਦਿਨ ਉਹ ਆਪਣੇ ਬੇਟੇ ਨੂੰ ਲੈ ਕੇ ਉਸ ਬੁੱਢੀ ਔਰਤ ਕੋਲ ਗਿਆ। ਉਸਨੇ ਕਿਹਾ ਕਿ ਆਪਣੇ ਬੇਟੇ ਦਾ ਸਿਰ ਇੱਕ ਝਟਕੇ ਵਿੱਚ ਲਾਹ ਦੇ। ਉਹ ਉਸੇ ਟਾਈਮ ਤਿਆਰ ਹੋ ਗਿਆ। ਉਸ ਨੂੰ ਉਸ ਕੁੜੀ ਦੇ ਸਿਵਾਏ ਕੁਝ ਨਹੀਂ ਦਿਸਦਾ ਸੀ। ਉਹ ਜਦੋਂ ਤਲਵਾਰ ਕੱਢ ਕੇ ਉਸ ਨੂੰ ਮਾਰਨ ਲੱਗਿਆ ਤਾਂ ਬੁੜੀ ਨੇ ਉਸ ਦਾ ਹੱਥ ਫੜ ਲਿਆ ਤੇ ਕਹਿਣ ਲੱਗੀ, ਇਹੀ ਤੇਰੇ ਸਵਾਲ ਦਾ ਜਵਾਬ ਹੈ। ਰਾਜੇ ਦਾ ਕਤਲ ਨਾ ਰਾਣੀ ਨੇ ਕੀਤਾ ਸੀ ਤੇ ਨਾ ਹੀ ਚੋਰ ਨੇ। ਉਸ ਦਾ ਕਤਲ ਹਵਸ ਨੇ ਕੀਤਾ ਸੀ। ਜਦੋਂ ਬੰਦਾ ਹਵਸ ਵਿੱਚ ਅੰਨ੍ਹਾ ਹੋ ਜਾਂਦਾ ਤਾਂ ਉਹ ਆਪਣਾ ਕੋਈ ਵੀ ਸਕਾ ਸੰਬੰਧੀ ਨਹੀਂ ਦੇਖਦਾ।
ਉਹ ਸਿਰਫ ਆਪਣੀ ਸਰੀਰਕ ਖੁਆਇਸ਼ ਪੂਰੀ ਕਰਨ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਹੈ। ਇਸ ਦੁਨੀਆ ਵਿੱਚ ਆਦਮੀ ਹਵਸ, ਗੁੱਸਾ ਤੇ ਚੁਗਲੀ, ਇਹਨਾਂ ਤਿੰਨਾਂ ਤੋਂ ਬਚਣਾ ਚਾਹੀਦਾ ਹੈ। ਸਿਪਾਹੀ ਨੂੰ ਇਹ ਗੱਲ ਸਮਝ ਆ ਗਈ। ਉਹ ਆਪਣੇ ਘਰ ਆ ਗਿਆ। ਉਸਨੇ ਇਹ ਗੱਲ ਜਾ ਕੇ ਚੋਰ ਨੂੰ ਵੀ ਦੱਸੀ। ਉਸਨੇ ਵੀ ਚੋਰੀ ਨਾ ਕਰਨ ਦੀ ਸਹੁੰ ਖਾ ਲਈ ਤੇ ਮਿਹਨਤ ਮਜ਼ਦੂਰੀ ਨਾਲ ਆਪਣੇ ਪਰਿਵਾਰ ਨਾਲ ਆਪਣੇ ਪਰਿਵਾਰ ਦਾ ਪੇਟ ਭਰਨ ਲੱਗ ਪਿਆ। ਇਹ ਵੀ ਦੁਬਾਰਾ ਉਸ ਰਾਜ ਵਿੱਚ ਸਿਪਾਹੀ ਬਣ ਗਿਆ, ਪਰ ਰਾਜਾ ਹੁਣ ਹੋਰ ਸੀ। ਹਾਂਜੀ, ਇਹ ਅੱਜ ਦੀ ਕਹਾਣੀ ਸੀ। ਅਸੀਂ ਅੱਜ ਕੱਲ੍ਹ ਇਹੀ ਦੇਖਦੇ ਹਾਂ ਕਿ ਕਿਸੇ ਮਾਂ ਨੇ ਆਪਣੇ ਪਿਆਰ ਵਿੱਚ ਅੰਨ੍ਹੇ ਹੋ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ, ਆਪਣੀ ਧੀ ਦਾ ਕਤਲ ਕਰ ਦਿੱਤਾ। ਇਹ ਕਤਲ ਇੱਕ ਮਾਂ ਨਹੀਂ ਕਰਦੀ, ਇਹ ਉਸ ਦੀ ਹਵਸ ਹੁੰਦੀ ਹੈ। ਉਹ ਹਵਸ ਵਿੱਚ ਇੰਨੀ ਅੰਨ੍ਹੀ ਹੋ ਜਾਂਦੀ ਹੈ ਕਿ ਉਸ ਨੂੰ ਆਪਣੇ ਬੱਚੇ ਤੱਕ ਨਹੀਂ ਦਿਸਦੇ। ਇਸ ਨੂੰ ਕੰਟਰੋਲ ਵਿੱਚ ਰੱਖਣਾ ਚਾਹੀਦਾ ਹੈ। ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।